ਪਰ ਰਾਤ ਰਾਤ ਦੀ ਸੌਣ ਨੂੰ ਬੜੀ ਮੁਸ਼ਕਿਲ ਹੋਈ ਹੈ। ਆ ਤਾਂ ਤੰਦ ਪੀੜ ਹੁੰਦੇ ਵੀ ਰੋਟੀ ਤੋਂ ਵੱਧ ਜਾਂਦੀ ਅੱਜ। ਆ ਜਾ ਵੱਡਾ ਬਲੌਕ।
ਮੈਂ ਕਿਹਨੂੰ ਹੈਗੀ।
ਗੱਲ ਸੁਣੋ, ਇੱਕ ਮੁੰਡਾ ਆਇਆ, ਉਹਦੇ ਘਨੋਏ ਹੋ ਗਏ ਆ। ਘਨੋਏ ਕੀ ਹੁੰਦਾ?
ਤੁਸੀਂ ਅੱਧਾ ਤਜਰਬਾ ਉਦੋਂ ਲੈਣਾ ਕਿ ਬੰਦਾ ਕਿੰਨੇ ਪਾਣੀ 'ਚ ਆ। ਕਹਿੰਦੇ ਹਮੇ ਬੈਲਟ ਨਹੀਂ ਮਾਰੋਗੇ? ਮੈਂ ਕਿਹਾ ਭੈਣਾ ਕੁੜੀਆਂ ਨੂੰ ਨਹੀਂ ਮਾਰੀਦੀ। ਐਂ ਕਰਕੇ ਤੇ ਐਂ ਕਰਕੇ ਤੇ ਐਂ ਕਰਕੇ ਤੇ ਐਂ ਚੱਲ ਜਾਂਦਾ।
ਇਹ ਵੀ ਕਢਾਉਣੇ ਵੀ ਹੈ, ਸਾਰਾ ਦੇਖਣਾ ਕਿ ਸੇਫਟੀ ਪ੍ਰੋਪਰ ਹੋਣੀ ਚਾਹੀਦੀ ਹੈ ਸਾਰੀ ਲੋਡਿੰਗ ਜੋ ਨਾ ਮੈਚ ਕਰਦੇ। ਕਈ ਵਾਰੀ ਟਿਕਟ ਤੇ ਕੀ ਹੁੰਦਾ ਵਾ, ਨਾ ਮੈਚ ਕਰਕੇ ਤੇ ਅੰਦਰ ਘਰ।
ਤੈਨੂੰ ਜਿਹੜਾ ਜੀਣਾ ਮਰਨਾ ਕਿਉਂ ਭਾਈ? ਮੈਂ ਤੁਹਾਡੀ ਪ੍ਰਾਪਰਟੀ ਲਿਖਾਈ, ਤੁਸੀਂ ਮੈਨੂੰ ਦਿੱਤਾ ਕੀ ਹੈ ਤੱਕ ਦੱਸੋ ਨਾ, ਕੀ ਦਿੱਤਾ ਮੈਨੂੰ? ਤਿੰਨ ਹਜ਼ਾਰ ਕਰ ਲਈ ਦੀ ਮਿਹਨਤ।
ਸਹੀ ਗੱਲ।
ਤੁਹਾਡੇ ਪੱਖੇ ਬੰਦ, ਆਪਣੇ ਵੀ ਬੰਦ, ਕਿਉਂਕਿ ਇਹ ਸਰੀਰ ਹਵਾ ਹੀ ਆ।
ਤੀਹ ਪੈਂਤੀ ਦਾ ਵੀ ਮਾਰ ਦੂਗਾ।
ਹੁਣ ਭਾਰ ਡਬਲ ਆ, ਜਿਹਦਾ ਭਾਰ ਪਚਵੰਜਾ, ਜੇ ਪਤਾ ਤਗੜਾ ਮੈਨੂੰ ਹੁੰਦਾ, ਹੁਣ ਢੋਣਾ ਦੇਣੀ ਆ, ਬਰਾਬਰ ਕੁਸ਼ਤੀ ਕਰ ਲੈਣੀ। ਹੋ ਗਏ ਕਿ ਨੂੰ ਇਹ ਠੀਕ ਆ?
ਨਹੀਂ ਹਲੇ ਦਰਦ ਬੜੀ।
ਕਰ ਇੱਧਰ। ਨਹੀਂ ਸਹੀ ਹੈ ਕਿਰਾਂ ਨੂੰ।
ਪਰ ਰਾਤ ਰਾਤ ਦੀ ਸੌਣ ਨੂੰ ਬੜੀ ਮੁਸ਼ਕਿਲ ਹੋਈ ਹੈ।
ਦਰਦ ਹੁੰਦੇ ਆ?
ਬਹੁਤ ਜ਼ਿਆਦਾ, ਬਹੁਤ ਪਾਣੀ ਪੀਆ, ਬਹੁਤ ਪੀਆ, ਜ਼ਿਆਦਾ ਦਰਦ ਹੋ ਜਾਂਦੀ ਹੈ।
ਗਰਮੀ ਨਾ।
ਨਹੀਂ, ਘਨੋਏ ਹੁੰਦੇ ਕੀ? ਘਨੋਏ।
ਪਤਾ ਨਹੀਂ ਕਨੂਏ ਕੀ ਹੁੰਦੇ ਕਿ ਕੀ ਹੁੰਦੇ।
ਵੰਨ ਪੇੜੇ ਪੈਂਦੇ ਵੇ ਆ ਯਾਰ। ਨਾਨੀ ਕਹਿੰਦੇ ਆ ਉਹ ਮਿੱਟੀ ਲਾਓ ਤੇ ਉਹਨਾਂ ਨੂੰ ਆਟਾ ਦਿਓ ਜੀ, ਹੋ ਜਾਓ ਪਤਾ ਨਹੀਂ ਜੋ।
ਪੁਰਾਣਾ ਕੋਈ ਟੋਟਕਾ ਹੋਣਾ ਵਾ, ਪੁਰਾਣਾ ਟੋਟਕਾ ਹੋਣਾ ਕੋਈ।
ਨਾਨੀ ਆਏ ਤਾਤੀਆਂ ਨੂੰ ਪਤਾ ਹੁੰਦਾ ਜ਼ਿਆਦਾ।
ਪੁਰਾਣੇ ਬੰਦੇ।
ਹੂੰ।
ਇੱਧਰ ਕਰ ਲਾ।
ਵਿੱਚ ਜਦੋਂ ਜੋ ਜੀ ਬੋਲੋ।
ਕੀ ਲਾਉਣਾ ਅੱਜ? ਕੀ ਲਾਇਆ ਗੱਲ?
ਕੱਲ ਆਪਾਂ ਚਰਚ ਲਾਏ ਜੀ।
ਸ਼ੋਲਡਰ ਲਾਉਣੇ ਨੇ ਹੈਵੀ ਆਪਾਂ। ਕੋਲਡ ਡਰਿੰਕ ਸੱਚ ਬੋਲਦੇ ਵਲੌਗ 'ਚ।
ਨਹੀਂ, ਸਾਥੀ ਬੋਲਦਾ ਮੈਂ ਨਹੀਂ ਪੀਂਦਾ। ਸੱਚ ਬੋਲਦਾ ਮੈਂ ਨਹੀਂ, ਮਾੜੇ ਇਹਦੇ ਬੋਲ ਪਏ ਲਾਤੇ ਉਹ ਵੀ।
ਕਿੰਨੇ ਕਿੰਨੇ ਕਾਦੇ ਗੋਲ ਗੱਪੇ? ਵੀਡੀਓ ਬਣਾਈ ਆ? ਪਾ ਦੇਣੀ ਆ।
ਭਾਈ ਜੀ।
ਖੱਟਾ ਮਾੜਾ ਭਾਵੇਂ ਗਿਣੀ ਕਰਨੀ, ਖੱਟਾ ਕਿਉਂ ਖਾਂਦਾ ਐਵੇਂ ਗੰਦਾ ਪਾਣੀ ਪੀ ਜਾਂਦੇ।
ਮੈਨੂੰ ਲੱਗਿਆ ਸਬਵੇ ਖਾਣਾ।
ਦੇ ਦੇਣੇ ਨੇ ਪਨਿਸ਼ਮੈਂਟ, ਦੇ ਦੇਣੇ ਪਨਿਸ਼ਮੈਂਟ। ਕੀ ਪਨਿਸ਼ਮੈਂਟ ਦਈਏ?
ਹਾਂਜੀ।
ਬੈਲਟ ਤੋਂ ਇਲਾਵਾ ਕੀ ਦਈਏ? ਬੈਲਟ ਨਹੀਂ ਫੇਰਨੀ।
ਵੇਦੋ ਆਚੀ ਵਾਰ ਮੈਂ ਜਿਹੜਾ ਹੋ ਜੀ।
ਗੋਲ ਗੱਪੇ ਖਵਾ ਦੋ ਰੱਜ ਕੇ।
ਨਹੀਂ ਨਹੀਂ, ਗੋਲ ਗੱਪੇ ਨਹੀਂ ਖਾਣੇ ਇਹਨੂੰ ਤੇ ਹੋਰ ਚੀਜ਼ਾਂ ਲਾਉਣਾ।
ਮੈਂ ਨਹੀਂ ਜਾਂਦਾ ਭਰਾਵਾ ਇਹ ਚੀਜ਼ਾਂ ਆ ਤਾਂ ਤੰਦ ਪੀੜ ਹੁੰਦੇ ਵੀ ਰੋਟੀ ਤੋਂ ਵੱਧ ਜਾਂਦੀ ਅੱਜ।
ਸੱਜੇ ਬੰਨੇ ਨਾਲ ਖਾ ਲਿਆ ਕਰ।
ਨਹੀਂ ਫਿਰ।
ਹਾਂਜੀ।
ਸੱਜੇ ਬੰਨੇ ਨਾਲ। ਨਹੀਂ ਨਹੀਂ, ਇੱਧਰ ਪੀੜ ਹੁੰਦੀ ਨਾ, ਰੋਟੀ ਆਂਦੀ ਖਾ ਲਿਆ ਕਰ।
ਆ, ਮਤਲਬ ਇਹ ਚੀਜ਼ ਇਹ ਸਾਈਜ਼ ਹੁੰਦੀ ਏ।
ਤੇ ਇੱਧਰ ਰੋਟੀ ਖਾਓ ਨਾ।
ਇੱਧਰ ਦੀ ਤੇ ਜਿੰਨੀ ਮਰਜ਼ੀ ਚਪੇੜ ਮਾਰ ਲਾ, ਪੁੱਤ ਨਹੀਂ ਹੋਣਾ। ਇੱਥੇ ਬੜੀ ਦਰਦ ਹੁੰਦੀ, ਉਹ ਤਾਂ ਬਹੁਤ ਜ਼ਿਆਦਾ ਹੁੰਦੀ ਪਈ ਏ।
ਲੈ। ਅੱਛਾ, ਜਿੱਦਣ ਮੈਂ ਗੋਲ ਗੱਪੇ ਖਾਦੇ ਸੀ।
ਥੰਮ ਵੀ ਇਹੋ ਬਣਾਉਣਾ ਸੀ, ਸਾਹਿਲ ਦੇ ਹੋ ਗਏ ਕਨੂਏ। ਕਨੂਏ ਕਹਿੰਦੇ ਆ।
ਧਨੂਰੇ ਜਾਂਦੇ ਆ।
ਸਾਹਿਲ ਦੇ ਨਿਕਲੇ ਕਨੂਏ। ਐ ਇੱਕ ਬੰਨੇ ਕਰਕੇ ਨਾ ਫੋਟੋ ਖਿਚਾ ਲਾ ਮਾੜੀ। ਐ ਕਰ ਲਾ ਨਾ, ਇਧਰੇ ਇਧਰੇ ਐ।
ਰੁਕ ਜਾਓ, ਐਵੇਂ ਨਹੀਂ, ਮੂੰਹ ਅੱਖਾਂ ਤਾਂ ਚੜਾ ਦੋ। ਓਕੇ। ਜਿੱਦਣ ਮੈਂ ਗੋਲ ਗੱਪੇ ਖਾਦੇ ਜਿੱਦਣ ਮੈਂ
ਮੈਂ ਨਾ ਬਾਦੀਆਂ ਨੂੰ ਨਾ ਹੋਵੇ, ਉਹ ਬੜਾ ਬੜਾ ਮੁਸ਼ਕਿਲ ਏ।
ਇਹਨੂੰ ਪਤਾ ਨਾ ਆ।
ਉਦੋਂ ਲੜਾਈ ਕਿਉਂ ਹੋਈ ਸੀ?
ਆ ਜਾ ਵੱਡਾ ਬਲੌਕ।
ਨਾ ਕਨੂਏ ਕੀ ਹੁੰਦੇ? ਕਨੂਏ ਹੋਏ।
ਘਨੋਏ ਉਹ ਨਹੀਂ
ਹਾਂ।
ਉਹ ਨਹੀਂ ਪਤਾ।
ਨਹੀਂ, ਕਿੱਥੇ ਮੈਡਮ?
ਠੀਕ
ਪਤਾ ਨਹੀਂ ਸਰ।
ਨਹੀਂ ਪਤਾ।
ਠੀਕ ਕਰੋਗੇ, ਮੈਂ ਕੁਝ ਦੱਸਣਗੇ।
ਚੱਲ ਦਾਦੇ ਨੂੰ ਪੁੱਛ ਕੇ, ਤੇਰੇ ਦਾਦੇ ਨੂੰ ਪਤਾ, ਪੁਰਾਣੇ ਬੰਦੇ ਨੂੰ ਕਹਿੰਦੇ ਪਤਾ
ਪੁਰਾਣੇ ਬੰਦੇ ਨੂੰ।
ਕਿ ਮੁੰਡੇ ਦੇ ਘਨੂਏ ਆ।
ਘਨੋਏ।
ਹੈਗਾ ਦਾਦੇ ਦਾਦੇ ਕੋਲ ਫੋਨ ਹੈਗਾ?
ਹਾਂਜੀ, ਹੋਊਗਾ।
ਪੁੱਛ ਮਲਾਇਆ।
ਉਹਨਾਂ ਨੂੰ ਨਹੀਂ ਪਤਾ।
ਨਹੀਂ ਪਤਾ ਉਹਨੂੰ ਪੁੱਛ ਉਹਨਾਂ ਦਾਦਾ ਜੀ, ਮੁੰਡੇ ਦੇ ਕਿਤੇ ਘਨੂਏ ਹੋਏ ਆ, ਕੋਈ ਇਲਾਜ ਹੈਗਾ, ਕੋਈ ਟ੍ਰੀਟਮੈਂਟ ਪੁਰਾਣਾ?
ਮੋਡਰਨ ਹੈਗੇ ਆ।
ਉਹ ਕੀ ਹੁੰਦੇ ਘਨੂਏ?
ਨਾਨਾ ਜੀ ਨੂੰ ਲਾਵਾਂ ਫੋਨ ਉਹਨਾਂ ਨੂੰ?
ਨਾਨਾ ਜੀ ਲਾ ਦੇ।
ਦਾਦਾ ਹੀ ਮੋੜ ਰਹੇ ਨੇ।
ਬਲੌਗ ਜਾਣਗੇ ਮੇਰੇ ਤੇ ਨਹੀਂ ਕੋਈ ਚੱਕਰ ਤੇ ਨਹੀਂ।
ਨਾਨੀ ਨੂੰ ਹੋ ਗਿਆ, ਸਿੱਧਾ ਉੱਤੇ ਲੱਗਾ।
ਨਾਨੀ ਚਲ ਗਈ ਆ। ਜੈ ਸ਼੍ਰੀ ਰਾਮ।
ਨਾ।
ਨਾਨੀ ਨਾਲ ਬੜਾ ਪਿਆਰ।
ਨਹੀਂ, ਪੁਰਾਣੇ ਬੰਦੇ ਨੂੰ ਪਤਾ ਹੁੰਦਾ ਇਹ ਟੋਟਕੇ ਧਰਨਾ ਧੁਰਨਾ।
ਗੇਮ ਮੇਰੀ ਨਾਨੀ ਦਾ ਬੜਾ ਪਿਆਰ ਹੈ। ਨਾਨੀ ਕੋਲ ਜਿੰਨੇ ਮਰਜ਼ੀ ਪੈਸੇ ਮੰਗਣਾ ਦੇ ਦਿੰਦੀ।
ਜਿਹੜਾ ਪੈਸੇ ਦਿੰਦਾ ਉਹਨੂੰ ਪਿਆਰ ਆ। ਕੁੜੀ ਆਵੇ ਦੇ ਨਾਲ ਤੇ ਥੀਏਟਰ ਚਾਰ ਵਲੈਤ ਦੇ।
ਇਹਨੂੰ ਤਾਂ
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਨਾਨਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਤੁਹਾਡਾ?
ਬਹੁਤ ਵਧੀਆ, ਆਪਣੀ ਸੁਣਾਓ।
ਵਧੀਆ ਵਧੀਆ। ਪੰਜ ਮਿੰਟ ਫ੍ਰੀ ਹੈ ਜੇ?
ਫਰੀ ਆ।
ਮੇਰੀ ਗੱਲ ਸੁਣੋ, ਇੱਕ ਮੁੰਡਾ ਆਇਆ, ਉਹਦੇ ਘਨੋਏ ਹੋ ਗਏ ਆ। ਘਨੋਏ ਕੀ ਹੁੰਦਾ?
ਇੱਕ ਮੁੰਡਾ ਹੈਗਾ।
ਉਹਦੇ ਘਨੋਏ ਹੋ ਗਏ ਮੂੰਹ ਦੇ ਉੱਤੇ ਘਨੋਏ, ਉਹ ਕੀ ਹੁੰਦਾ ਜੀ?
ਬੰਨ ਪੇਰੇ ਬੋਲ।
ਧਨੋਏ ਹੋ ਗਿਆ ਮੁੰਡਾ?
ਹਾਂਜੀ, ਕੀ ਹੁੰਦਾ?
ਭਾਈ ਧਨੋਏ ਹੁਣ ਕਿਸ ਤਰ੍ਹਾਂ ਦੀ ਚੀਜ਼ ਹੋ ਗਈ ਹੈ? ਇੱਕ ਝਾੜ ਫੂਕ ਵਾਲੇ ਧਨੋਏ ਹੁੰਦੇ ਆ, ਇੱਕ ਉਂਝ ਹੀ ਲਾਲ ਲਾਲ ਦਾਗ ਪੈ ਜਾਂਦੇ ਆ ਮੂੰਹ ਤੇ।
ਮੂੰਹ ਤੇ ਉਹੀ ਦਾਗ ਵਾਂਗੂ ਜੇ ਹੈਗੇ ਘਨੋਏ ਜੇ। ਚੱਲ ਕਰਿਓ ਗੱਲ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਮੂੰਹ ਦਰਦ ਬੜਾ ਹੁੰਦਾ ਤੇ ਸਾਈਡ ਤੇ ਗੱਲ੍ਹ ਸੁੱਜ ਗਈ ਆ ਤੇ ਕਹਿੰਦਾ ਘਨੂਏ ਹੋਏ ਆ। ਕੋਈ ਦੇਸੀ ਟੋਟਕਾ? ਮੈਂ ਕਿਹਾ ਤੁਸੀਂ ਪੁਰਾਣੇ ਬੰਦੇ ਜੇ, ਇਹ ਕਿਸ ਤਰ੍ਹਾਂ ਠੀਕ ਹੋਣਗੇ?
ਇਹ ਆਪਣਾ ਬਿਜਲੀ ਭਲਵਾਨ ਦਾ ਪੈਟਰੋਲ ਪੰਪ ਹੈ ਨਾ?
ਬਿਜਲੀ ਭਲਵਾਨ ਦਾ ਪੈਟਰੋਲ ਪੰਪ, ਹਾਂ।
ਹਾਂ, ਉਹਦੇ ਅੱਗੋਂ ਪੁਲ ਗਿਆ ਹੈ ਉੱਧਰ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਪੁਲ ਗਿਆ ਹੈ।
ਹਾਂਜੀ ਹਾਂਜੀ, ਪਤਾ ਮੈਨੂੰ।
ਬਸ ਉਹ ਥੋੜਾ ਜਿਹਾ ਅੱਗੇ ਜਦੋਂ ਜਾਓਗੇ ਪੁਲ ਦੇ ਥੱਲੇ ਤੇ ਸੱਜੇ ਵਾਲੇ ਪਾਸੇ ਬਾਬਾ ਜੀ ਝਾੜ ਰਹੇ ਆ ਸ਼ਾਮ ਨੂੰ, ਇਸ ਵੇਲੇ ਬੈਠੇ ਹੋਣਗੇ।
ਜੀ। ਅੱਛਾ।
ਬਸ ਉਹ ਠੀਕ ਕਰ ਦਿੰਦੇ ਆ ਉੱਥੇ, ਉਹ ਦੱਸਣਗੇ ਕਿੰਨੇ ਵਾਰੀ ਆਉਣਾ।
ਫਾਂਡਾ ਕਰਨਾ ਪਾਪਾ ਜੀ ਕੋਈ?
ਆਹ ਫਾਂਡਾ ਕਰਦੇ ਆ, ਫਾਂਡਾ ਕਰਦੇ ਆ,
ਬਣਾ ਲਿਆ ਮੈਂ।
ਸਮਝ ਗਿਆ, ਐਡਰੈਸ ਲੈ ਲਈ, ਫਾਂਡਾ ਕਰਾ ਲਾ ਪਾਪਾ ਜੀ ਕਹਿੰਦੇ।
ਫਾਂਡਾ।
ਬਣਾ ਲਿਆ ਮੈਂ।
ਕਰਾਇਆ ਫਾਂਡਾ?
ਇਹਨੂੰ ਮਰਾ ਗਿਆ।
ਕਿੱਥੋਂ? ਉੱਥੋਂ ਬਿਜਲੀ ਬਿ ਉੱਥੋਂ ਹੀ।
ਉਹਦਾ ਜਿਹੜਾ ਵਾ ਨਾ ਉਹ ਧੀਮਾ ਦੇਰ ਅੱਧੇ ਮਿੱਟੀ ਜਿਹੜਾ ਵਾ ਉਹ ਵੀ ਪਾਉਂਦਾ ਸੀ ਤਾਂ ਨਾਲ ਹੀ ਪਾ ਉਸ ਤੋਂ ਬਾਅਦ ਮਿੱਟੀ ਉਹ ਮਿੱਟੀ ਲਾਈ ਉਹਨੇ।
ਕਿੰਨੇ ਫਾਂਡ ਉੱਪਰ ਫਾਂਡੇ ਤਿੰਨ ਚਾਰ ਹੋਣੇ ਨਾ।
ਉਹਨੇ ਦੋ ਲਿਆਇਆ, ਮੈਂ ਦੋ ਹੀ ਲਾ ਲਿਆ।
ਕਰਾ ਲਾ ਫਿਰ ਉਹ ਵੀ ਪਾਪਾ ਜੀ ਫਾਂਡ। ਚਲੋ ਠੀਕ ਆ, ਧੰਨਵਾਦ ਜੀ।
ਸਪੈਸ਼ਲਿਸਟ ਹੈ ਮੁੰਡਿਆਂ ਦਾ।
ਹਾਂ, ਉੱਥੇ ਬਾਬਾ ਜੀ ਨੂੰ ਪੁੱਛਣ ਮੈਂ ਕਿੰਨੀ ਵਾਰੀ ਆਉਣਾ। ਮੰਦਰ ਬਣਿਆ ਹੋਇਆ, ਮੰਦਰ ਬਣਿਆ ਹੋਇਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਪੈਰੀ ਪੈਣੇ ਜੀ।
ਹਾਂ, ਹਾਂਜੀ, ਠੀਕ ਹੋ ਜਾਣਗੇ ਬਿਲਕੁਲ।
ਠੀਕ ਹੈ ਜੀ।
ਯਾਰ ਮਰਾ ਗਿਆ ਇਹਨੂੰ।
ਕਰਾ ਲਿਆ ਭਰਾ ਦੋ ਵਾਰੀ।
ਮਰਾ ਕੇ ਆਇਆ।
ਤੁਸੀਂ ਬੜਾ ਕੁਝ ਸਿੱਖ ਲਿਆ। ਤੁਸੀਂ ਮੋਟਰਸਾਈਕਲ ਖਿਲਾਰ ਕੇ ਨਾ ਬੰਦੇ ਦਾ, ਜਦੋਂ ਤੁਹਾਨੂੰ ਉਹਨੇ ਮਿਲਣ ਆਉਣਾ, ਤੁਸੀਂ ਅੱਧਾ ਤਜਰਬਾ ਉਦੋਂ ਲੈਣਾ ਕਿ ਬੰਦਾ ਕਿੰਨੇ ਪਾਣੀ 'ਚ ਹੈ।
ਇਹ ਐਕਸਪੀਰੀਅੰਸ ਹੈ ਲਾਈਫ ਦੇ।
ਦੂਰੋਂ ਆਉਂਦੇ ਬੰਦੇ ਦਾ ਪਤਾ ਲੱਗ ਜਾਂਦਾ ਵੀ ਇਹ ਬੰਦਾ ਗਲਤ ਆ ਕਿ ਠੀਕ ਆ।
ਹਾਂ,
ਆਉਂਦੇ ਦੂਰੋਂ ਹੀ ਸੌ ਗਜ ਤੋਂ ਪਤਾ ਲੱਗ ਜਾਂਦਾ
ਟੀਚਰ ਕੀ ਆ?
ਵੀ ਇਹਦੇ 'ਚ ਕੋਈ ਕਮੀ ਪੇਸ਼ੀ ਹੈਗੀ ਕਿ ਨਹੀਂ।
ਟੀਚਰ ਬੱਚਿਆਂ ਕੋਲ ਸਿੱਖਦਾ।
ਹਾਂਜੀ।
ਹੁਣ ਕੀ- ਹਾਂ, ਬੈਲਟ ਨਹੀਂ ਮਾਰਨੀ ਲੋਕਾਂ ਨੂੰ। ਦੋ ਕੁੜੀਆਂ ਨੇ ਕੱਲ ਫੋਨ ਆਇਆ, ਰਿਜਕਿਆ, ਕਹਿੰਦੀ ਸਰ ਆਪਕਾ ਜਿਮ ਜੁਆਇਨ ਕਰਨਾ ਹੈ, ਆਪ ਮਾਈਂਡ तो नहीं करोगे, बात करनी। ਮੈਂ ਕਿਹਾ, ਕਹਿੰਦੇ ਹਮੇਂ ਬੈਲਟ तो नहीं मारोगे? ਮੈਂ ਕਿਹਾ ਭੈਣਾ ਕੁੜੀਆਂ ਨੂੰ ਨਹੀਂ ਮਾਰੀਦੀ। ਠੀਕ ਆ, ਫਿਰ ਹਮ ਆਏਂਗੇ। ਲੋਕੀ ਮੈਂ ਡਰਾ ਕੇ ਰੱਖੇ ਆ, ਉਹ ਜਦੋਂ ਡਰਿਆ ਸਾਲੇ ਜਿਮ ਨਹੀਂ ਆਉਂਦੇ ਤੇ ਬਿਜ਼ਨਸ ਡਾਊਨ ਹੁੰਦਾ।
ਜਿਮ ਨਹੀਂ ਹੋਈ।
ਇਹ ਸਾਨੂੰ ਲੋਕੀ ਸਿਖਾਉਣ ਦੇ, ਇਹ ਵੀ ਚੀਜ਼ ਆਪਾਂ ਸਿੱਖਣੀ ਆ। ਕਰਨ ਨੂੰ ਜੋ ਕਰਦੇ ਕੋਈ ਗੱਲ ਨਹੀਂ, ਤੋੜ ਨਿਭਾਵੀ। ਇਹ ਕਹਿੰਦੇ ਹੁਣ ਲਾ ਤੇ ਲਈ ਆ, ਤੈਨੂੰ ਪਤਾ ਨਹੀਂ ਆ ਜਿਹੜੀ ਤੇਰੀ ਅੱਲੜ ਉਮਰ ਆ, ਐਕਸਪੀਰੀਅੰਸ ਹੈਗਾ ਨਹੀਂ ਆ। ਕਹਿੰਦੇ ਹੁਣ ਤੋੜ ਜ਼ਰੂਰ ਨਿਭਾਵੀ। ਇਹਨੂੰ ਕਹਿੰਦੇ ਅੱਲੜ। ਇਹ ਕਹਿੰਦੇ ਕੋਸ਼ਿਸ਼ ਕਰਾਂਗੇ ਆਪਾਂ ਅੱਲੜ ਮਨ ਦੱਸੋ ਫਿਰ ਕੀ ਹੁੰਦਾ, ਇਹਨੂੰ ਪਤਾ ਨਹੀਂ ਹੋਣਾ। ਅੱਲੜ ਅੱਲੜ ਇੰਡੀਗੋ ਏਅਰਲਾਈਨਜ਼ ਕੱਢਦੇ ਗਾਲਾਂ ਵਲੌਗ 'ਚ ਕੀ ਗੱਲ ਕੱਢ ਹੋਣਾ।
ਨਹੀਂ, ਤੁਸੀਂ ਮਨਾ ਕੀਤਾ, ਗਾਲਾਂ ਨਹੀਂ ਕੱਢਣੀਆਂ।
ਦੁਪਹਿਰੇ ਆ ਤੈਨੂੰ ਨਾਲ ਮਿਹਨਤ ਲਵਾਇਆ ਕਰੀਏ, ਤੈਨੂੰ ਪਤਾ ਲੱਗੇ ਮਿਹਨਤ ਹੁੰਦੀ ਕੀ ਆ, ਸਮਝਣਾ? ਆ ਕੇ ਸਵੇਰੇ ਐ ਕਰਕੇ ਐ ਕਰਕੇ ਤੇ ਐ ਕਰਕੇ ਤੇ ਐ ਕਰਕੇ ਤੇ ਐ ਚੱਲ ਜਾਂਦਾ। ਚੱਲ ਇਹ ਮਿਹਨਤ ਥੋੜੀ ਹੁੰਦੀ ਭੈਣ।
ਉਸਤਾਦ ਡਿਊਟੀ ਦਾ ਹੀ ਬੜਾ ਚੱਕਰ ਪਿਆ ਹੁੰਦਾ, ਕੀ ਕਰਾਂ ਮੈਂ ਬਾਰਾਂ ਵਜੇ ਉਹ ਤਾਂ
ਭੈਣ ਦੀ ਫੁੱਦੀ ਡਿਊਟੀ ਆ, ਏਸੀ 'ਚ ਬੈਠਾ ਰਹਿਣਾ ਤੂੰ ਭੈਣ ਚੋਦ।
ਨਹੀਂ, ਹੁਣ ਮੈਂ ਬਾਹਰ ਹੋਣਾ ਰੈਂਪ ਦੇ ਬਾਹਰ, ਉੱਥੇ ਬਾਹਰ ਉਹ ਉਹ ਵਾਲਾ ਸਾਰਾ ਵੇਖਣਾ ਹੁੰਦਾ ਕਿ ਹਾਂ ਵੀ ਸਾਰਾ ਪ੍ਰੋਪਰ ਲੋਡਿੰਗ, ਫਲਾਈਟ ਕੱਢਣੀ ਹੁੰਦੀ ਨਾ, ਇੰਨਾ ਟਾਈਮ ਹੁੰਦਾ ਕਿ ਇੰਨਾ ਟਾਈਟ ਹੈਗਾ।
ਬਾਹਰ ਕੀ ਟਰਾਲੀਆਂ ਤੋਂ ਢੋਣਾ ਪਿਆ।
ਫਲਾਈਟ ਆਈ ਹੈ, ਸਾਡੇ ਕੋਲ ਅੱਧੇ ਘੰਟੇ ਦਾ ਟਾਈਮ ਹੁੰਦਾ, ਉਹ ਚ ਅਸੀਂ ਉਹ ਲੋਕੀ ਲਾਉਣੇ ਵੀ ਆ, ਕਢਾਉਣੇ ਵੀ ਆ, ਸਾਰਾ ਵੇਖਣਾ ਕਿ ਸੇਫਟੀ ਪ੍ਰੋਪਰ ਹੋਣੀ ਚਾਹੀਦੀ ਹੈ, ਸਾਰੀ ਲੋਡਿੰਗ ਜੋ ਸਾਰਾ ਕੁਝ ਹੈਗਾ, ਬੈਗ ਲੋਡ ਹੋ ਗਿਆ ਪ੍ਰੋਪਰ, ਜਹਾਜ਼ ਦਾ weight ਵਗੈਰਾ ਮੈਨੇਜ ਹੈ ਪ੍ਰੋਪਰ,
ਅਹੁਦਾ ਵੱਡਾ ਹੋ ਗਿਆ, ਪ੍ਰਮੋਸ਼ਨ ਹੋ ਗਈ ਆ।
ਕੋਈ ਵੀ ਸੁੱਤਾ ਤੇ ਨਹੀਂ ਆਏ।
ਟੇਕ ਆਫ weight ਨੂੰ ਇੰਨਾ ਚਾਹੀਦਾ ਵਾ।
ਨਾਲੇ ਸੌਖਾ ਕੰਮ ਕਰਨਾ ਹੀ ਉਹ ਮਜ਼ਦੂਰੀ ਕਰ ਲਾ ਉੱਪਰ, ਉਹ ਜਾ ਕੇ ਵੇਟ ਕੰਮ ਕਰਨ ਡਿਆ। ਕੋਈ ਤੇਰੀ ਮਿਹਨਤ ਨਹੀਂ ਹੈਗੀ, ਮੈਂ ਨਹੀਂ ਇਹਨੂੰ ਮਿਹਨਤ ਮੰਨਦਾ
ਨਹੀਂ, ਪਰ ਉਹ ਦੁਪਹਿਰ ਤੁਹਾਨੂੰ ਪਤਾ ਤਾਂ ਹੈਗਾ ਮੈਂ ਦੋ ਪੱਚੀ ਦੇ ਘਰੋਂ ਜਾਣਾ ਹੁੰਦਾ। ਮੈਂ ਜਸਪ੍ਰੀਤ ਭਾਈ ਨੂੰ ਗੱਲ ਆਖਦਾ ਕਿ ਮੈਂ ਬਾਰਾਂ ਵਜੇ ਆ ਜਾਇਆ ਕਰਾਂ ਕਿ ਮੈਂ ਇੱਕ ਵਜੇ ਤੱਕ ਐਕਸਰਸਾਈਜ਼ ਲਾ ਕੇ ਫਿਰ ਘਰੇ ਜਾ ਕੇ ਤਿਆਰ ਹੋ ਸਕਦਾ ਆਰਾਮ ਨਾਲ।
ਯਾਰ। ਦਿਲ ਵਿੱਚ ਹੋਵੇ ਪਿਆਰ, ਹੋਣ ਨੂੰ ਕੀ ਨਹੀਂ ਹੁੰਦਾ। ਬੰਦੇ ਦੇ ਕੀੜਾ ਚਾਹੀਦਾ, ਸਭ ਕੁਝ ਹੋ ਜਾਏ। ਤੁਹਾਡੇ ਬਹਾਨੇ ਜਿੰਨੇ ਮਰਜ਼ੀ ਮਾਰ ਲਓ ਚੌਵੀ ਘੰਟੇ। ਹੁਣ ਭਾਈ ਦੀ ਡਿਊਟੀ, ਭਾਈ ਵੀ ਆਉਂਦਾ ਹੀ ਆ। ਮੈਂ ਪੰਜ ਵਜੇ ਕਲਾਸ ਹੈ, ਢਾਈ ਵਜੇ ਆਉਣਾ, ਢਾਈ ਵਜੇ ਆਈ ਆ। ਪੁਲਿਸ ਦੀ ਡਿਊਟੀ ਨਾਲ ਵੱਡੀ ਡਿਊਟੀ ਨਹੀਂ ਹੈਗੀ ਤੁਹਾਡੀ।
ਨਹੀਂ ਨਹੀਂ।
ਫੇਰ ਤੇਰੇ ਵੇਖ ਕੇ ਪੁਲਿਸ ਲੱਗੀ ਹੁੰਦੀ ਨਾ ਏਅਰਪੋਰਟ ਤੇ, ਖਲੋਤੇ ਰਹਿਣਾ ਵਿਚਾਰਿਆਂ ਨੇ ਘਰ ਤੇ ਉਹਦੇ ਪਾਸਪੋਰਟ ਦੀ ਡਿਊਟੀ ਲੱਗੀ, ਉਹ ਵੀ ਫੁੱਦੂ ਡਿਊਟੀ ਆ, ਉਹ ਵੀ ਡਿਊਟੀ ਕੁੜੀ ਉਹਦੀ।
ਹਾਂਜੀ ਹਾਂਜੀ। ਕਰਦੇ ਉਹ ਗਲਤ ਵੀ ਉਹਨਾਂ ਨੇ ਉਹ ਦੇਖੋ ਨਾ ਮੈਚ ਕਰਦੇ ਕਈ ਵਾਰੀ ਟਿਕਟ ਤੇ ਕੀ ਹੁੰਦਾ ਵਾ, ਨਾ ਮੈਚ ਕਰਕੇ ਤੇ ਅੰਦਰ ਘੱਲ ਦਿੰਦੇ ਤੇ ਪੈਸੇਂਜਰ ਦੀ ਟਿਕਟ ਅਗਲੇ ਮਹੀਨੇ ਦੀ ਹੁੰਦੀ ਆ। ਕੱਲ ਤੋਂ ਦੁਪਹਿਰੇ ਲੱਗੀ।
ਉਸਤਾਦ ਜੀ, ਪੂਰੇ ਪੂਰੇ ਕੱਢਾਂਗੇ ਸਾਲ,
ਪੂਰਾ, ਆਹੋ, ਪੂਰਾ ਇੱਕ ਸਾਲ ਠੀਕ। ਉਹ ਤਾੜੀਆਂ ਮਾਰੋ।
ਪੂਰੇ ਇੱਕ ਸਾਲ, ਉਸ ਤੋਂ ਬਾਅਦ ਹੋਰ ਵੀ ਕੱਢਾਂਗੇ।
ਹੋਰ ਵੀ ਕੱਢਾਂਗੇ।
ਹੋਰ ਵੀ ਵੇਖ।
ਤੈਨੂੰ ਜਿਹੜਾ ਜੀਣਾ ਮਰਨਾ ਕਿਉਂ ਭਾਜੀ?
ਕੰਟੀਨਿਊ ਕੰਟੀਨਿਊ ਰੱਖਣਾ।
ਕਹਿੰਦਾ ਹੋਰ ਵੀ ਕੱਢ ਲਾਂਗੇ ਜਿੰਨੇ ਨਿਕਲੇ।
ਜੀਣਾ ਮਰਨਾ।
ਛੇ ਮਹੀਨੇ ਹੋਏ ਨੇ, ਹੋਰ ਦੋ ਮਹੀਨਿਆਂ ਨੂੰ।
ਛੇ ਮਹੀਨੇ ਹੋਰ, ਡੇਢ ਸਾਲ ਹੋ ਗਿਆ ਜੀ, ਤਾੜੀਆਂ ਮਾਰ ਦੋ। ਡੇਢ ਸਾਲ।
ਉਹ ਘਬਰਾਇਆ, ਕੁਛ ਕਹਿਣਾ ਹੋਰ ਚਾਹੁੰਦਾ, ਨਿਕਲਦਾ ਕੁਛ ਹੋਰ ਪਿਆ।
ਉਹ ਇੱਥੇ ਵੱਡੇ ਵੱਡੇ ਘਬਰਾ ਜਾਂਦੇ ਆ।
ਨਹੀਂ ਨਹੀਂ, ਗੱਲ ਹੀ ਨਿਕਲਦੀ ਮੂੰਹੋਂ।
ਟੈਨਸ਼ਨ ਨਾ ਲੈ, ਕੋਈ ਗੱਲ ਉਦੋਂ ਕਰੇਗਾ ਜਦੋਂ ਤੁਹਾਡੇ 'ਚ ਕਮੀ ਹੋਏਗੀ।
ਹਾਂਜੀ,
ਉਹ ਦੂਜਾ ਬੰਦਾ ਗੱਲ ਕਰ ਨਹੀਂ ਸਕਦਾ। ਜਦੋਂ ਤੁਹਾਡੇ 'ਚ ਕਮੀ ਹੋਊਗੀ ਜਾਂ ਸੋਚੂਗਾ ਇਹ ਭੈਂਗਾ ਵਾ, ਇਹ ਲੱਲੂ ਆ, ਇਹ ਡਰਪੋ। ਮੈਂ ਤੁਹਾਡੀ ਪ੍ਰਾਪਰਟੀ ਲਿਖਾਈ, ਤੁਸੀਂ ਮੈਨੂੰ ਦਿੱਤਾ ਕੀ ਹੈ ਤੱਕ ਦੱਸੋ ਨਾ, ਕੀ ਦਿੱਤਾ ਮੈਨੂੰ? ਤਿੰਨ ਹਜ਼ਾਰ ਰੁਪਏ ਦਿੰਦੇ ਨੇ, ਸਪਲੀਮੈਂਟ ਲੈਂਦੇ, ਤੁਹਾਨੂੰ ਨੀਡ ਜਦੋਂ ਖਤਮ ਹੁੰਦਾ ਲੈ ਲੈਂਦੇ। ਮੈਂ ਤੁਹਾਨੂੰ ਹੱਥ ਥੋੜੀ ਜੋੜਦਾ। ਆ ਜਾ ਯਾਰ, ਨੁੱਕਰ 'ਚ ਲੈਣਾ ਯਾਰ, ਡੱਬਾ ਖਾਣਾ ਵੇਖ ਲਾ, ਲੈ ਲਾ ਯਾਰ, ਲੋੜ ਬੜੀ ਵੇਖ ਲਾ ਯਾਰ, ਇੱਕ ਲੈ ਲਾ, ਵੇਖ ਲਾ।
ਲੋੜ।
ਤਰਲੇ ਨਾਲ ਤੁਸੀਂ ਸਮਾਨ ਦਿੰਦੇ ਨੇ।
ਇੱਕ ਲੱਖ।
ਚੱਲ ਭਲਵਾਨਾ ਓਏ, ਅੰਦਰੋਂ ਲੈਟਸ ਕੱਢ ਬਾਹਰ ਤੇਰੀ ਭੈਣ ਨੂੰ। ਜੇ ਤੁਹਾਨੂੰ ਕਹੀਦਾ ਕਰ ਕਰੀਦਾ ਵੀ ਆ।
ਬਿਲਕੁਲ ਸਰ ਜੀ,
ਉਹ ਦੂਜੇ ਭਲਵਾਨ ਨਹੀਂ ਹੈਗੇ ਸੋਟੀ ਵਾਲੇ ਵੀ ਗੱਲਾਂ ਕਰਕੇ ਕਹੀਦਾ, ਆਪ ਵੀ ਨਾਲ ਲੈਂਦੀ ਮਿਹਨਤ।
ਸਹੀ ਗੱਲ ਸਰ,
ਤੁਹਾਡੇ ਪੱਖੇ ਬੰਦ, ਆਪਣੇ ਵੀ ਬੰਦ।
ਬੰਦ ਕਰਕੇ ਮਾਰਨੀ।
ਚੱਲ ਸਾਗਰ, ਲਾ ਦੇ ਸਿਰ ਨੂੰ।
ਇਹ ਗੱਲ ਤੇ ਪੱਕੀ ਸਰ।
ਜਵਾਨ ਮੁੰਡਾ ਸਾਗਰ ਆਸੇ ਤਾੜੀਆਂ ਮਾਰ ਦੋ।
ਤਿੰਨ, ਚਾਰ, ਪੰਜ।
ਦੂਜੀ ਵਾਰੀ ਬਾਅਦ।
ਕੀ ਹੋ ਗਿਆ?
ਕੋਸਾ।
ਬੰਦਾ ਵਧੀਆ ਹੈ।
ਆ ਦੇ ਦੱਸੋ ਬਾਹਰ।
ਕੋਈ ਕੰਮ ਨਹੀਂ ਕਰਦਾ ਭਾਈ, ਕਿੰਨਾ ਖੁਸ਼ ਹੋਏ ਵਿਹਲਾ, ਚੌਵੀ ਘੰਟੇ ਵਿਹਲਾ ਭੈਣ।
ਨਹੀਂ, ਨਿਆਣਾ ਕੀਤਾ ਇੱਕ ਇੱਕ ਨਿਆਣਾ ਕੀਤਾ ਇਹਨੇ।
ਕਿਹੜਾ ਨਿਆਣਾ ਕੀਤਾ? ਆਹੋ, ਕੰਮ ਲੱਗਾ
ਮਿਹਨਤੀ ਕੰਮ।
ਮੇਰੇ ਕੰਮ ਹੋਈ ਆ, ਨਿਆਣਾ ਕੀਤਾ ਜਿਹੜਾ।
ਮਲੇਸ਼ੀਆ ਲਾ ਗਿਆ ਸਾਲ।
ਪੈਸੇ ਲੈ ਕੇ ਆਇਆ ਤੂੰ ਤੂੰ ਵੀ ਆਣਾ ਵਿੱਚ।
ਇਹਨੂੰ ਪਤਾ ਲੱਗਦਾ
ਆਏ ਤਾਂ ਇਧਰ ਨੂੰ ਲੈ ਆਓ। ਕਹਿੰਦਾ ਮੈਂ ਨਹੀਂ ਆ।
ਨਹੀਂ ਕਮਾਲੋ ਡੰਡ ਮਾਰ ਲਿਆ,
ਡੰਡ ਵੜਦੇ ਮਾਰਦਾ ਮਾਰੀ।
ਪਤਾ ਨਹੀਂ ਕਿੱਦਾਂ ਦੇ ਮਾਰਦਾ। ਮੈਂ ਇਹਦੇ ਵੱਲ ਵੇਖਦਾ ਨਹੀਂ, ਮੈਂ ਮੇਰੇ ਨਾਲ ਖਰਾਬ ਕਰ ਦੇ ਕਿਤੇ ਐ ਨਹੀਂ ਕਰਦਾ ਐ ਜੇ।
ਨਹੀਂ, ਇਹ ਕਮਾਂਡੋ ਵਾਲੇ ਡੰਡ ਮਾਰਦਾ ਉਹ। ਕਮਾਂਡੋ ਇਸ ਤਰ੍ਹਾਂ ਮਾਰਦੇ ਆ।
ਮੇਰਾ ਇੰਨਾ ਹੀ ਭਾਰ ਹੁੰਦਾ ਸੀ ਜਦੋਂ ਮੈਂ ਖਾੜੇ ਸ਼ੁਰੂਆਤ ਕੀਤੀ, ਦੋ ਸਾਲ ਇੰਨਾ ਭਾਰ ਰਿਹਾ, ਪੰਜ ਸੌ ਝੁੱਟੀ ਮਾਰ ਦੇਣਾ ਮੈਂ।
ਹੂੰ।
ਰੱਸਾ ਤੇ ਪਤਾ ਨਹੀਂ ਕਿੰਨੀ ਕਰੀ, ਕਿਉਂਕਿ ਇਹ ਸਰੀਰ ਹਵਾ ਹੀ ਆ।
ਤੀਹ ਤੀਹ ਪੈਂਤੀ ਦਾ ਵੀ ਮਾਰ ਦੂਗਾ।
ਹੁਣ ਭਾਰ ਡਬਲ ਆ, ਜਿਹਦਾ ਭਾਰ ਪਚਵੰਜਾ ਵੀ ਆਪਾਂ ਹਜ਼ਾਰ ਡੰਡ ਮਾਰਦੇ, ਜੋ ਕਰਨਾ ਕਰ ਲੈ।
ਲੱਕੜ ਬੱਗਾ ਸਰੀਰ ਦਾ, ਲੱਕੜ ਬੱਗਾ।
ਚੱਲ ਬਾਹਰ ਹੁਣ।
ਜਦੋਂ ਮੈਂ ਥੱਲੇ ਬਹਿਣਾ ਨਾ, ਮੈਂ ਨੌਂਦਰ ਨਹੀਂ ਕਿਹਨੂੰ ਕੱਢਣ ਦੇਣੀ। ਨੌਂਦਰ ਇਹਨੂੰ ਕਹਿੰਦੇ ਆ, ਇੱਥੋਂ ਨੌਂਦਰ ਨੌਂਦਰ ਕੱਢਦੇ ਆ। ਤੇ ਮੈਂ ਇੱਥੇ ਗੁੱਟ ਰੱਖ ਲੈਣਾ, ਮੈਂ ਗੁੱਟ ਨਹੀਂ ਫੜ ਕੇ ਮਰੋੜ ਦਿੰਦਾ ਹੁੰਦਾ। ਗੁੱਟ ਮੈਂ ਦੱਬ ਹੀ ਲੈਣਾ। ਛਿੱਤਰ ਬਹੁਤ ਖਾਣੇ। ਜੇ ਪਤਾ ਤਗੜਾ ਮੈਨੂੰ ਹੁੰਦਾ ਢਾਉਣਾ ਲੈਣੀ ਆ, ਬਰਾਬਰ ਕੁਸ਼ਤੀ ਕਰ ਲੈਣੀ। ਅੱਧਾ ਅੱਧਾ ਘੰਟਾ ਮੈਂ ਮਾਰ ਖਾਣੀ ਥੱਲੇ। ਤੁਸੀਂ ਜੋ ਮਰਜ਼ੀ ਕਰ ਸਕਦੇ ਜੀ। ਜਦੋਂ ਤੁਸੀਂ ਪੰਜਾਹ ਪਚਵੰਜਾ ਸਾਲ ਦੇ ਹੋ ਗਏ, ਤੁਹਾਡੇ ਕੋਲ ਚਿੰਨਾ ਕੀ, ਤੁਸੀਂ ਚਿੰਨਾ ਨੂੰ ਹੱਥ ਨੀ ਲਾਉਣਾ।
ਇੰਨੀ ਉਮਰ ਹੋ ਗਈ ਸਾਡੀ।
ਕਮਾਂਡੋ ਦੀ ਹੋ ਜਾਊਗੀ ਪੰਜੀ ਛੱਬੀ ਸਾਲ, ਤੇਰੀ ਪੈਂਤੀ ਕੁ ਹੋ ਜਾਊਗੀ।
ਸਾਗਰ ਰਹੂਗਾ।
ਸਾਗਰ ਦੀ ਪੰਜਾਹ ਹੋ ਜਾਊਗੀ।
ਸਾਗਰ ਦੀ ਹੋਈ ਹੋਈ।
ਇੰਡੀਓ ਦੀ।
ਇਹ ਤੇ ਅੱਜ ਹੀ ਲੜਿਆ, ਕੱਲ੍ਹ ਹੀ ਲੜ ਪੈਣਾ। ਲੜਾਈਆਂ ਬੜੀਆਂ ਹੁੰਦੀਆਂ ਨਾ ਇਹਦੀਆਂ।
Always moving on, feel I don't belong. Tell my thoughts to move along. Push myself to be the best, die with no regrets. Live with every breath.